ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਜਗਤ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੇ ਸੰਬੰਧੀ ਅੱਡਾ ਜੈਂਤੀਪੁਰ ਦੇ ਗੁਰਦੁਆਰਾ ਸਾਹਿਬ ਵਿਖੇ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਕੀਰਤਨੀ ਜਥੇ ਭਾਈ ਜਬਰਤੋਰ ਸਿੰਘ ਵੱਲੋਂ ਸੰਗਤਾਂ ਨੂੰ ਕੀਰਤਨ ਰਾਹੀਂ ਗੁਰਬਾਣੀ ਨਾਲ ਜੋੜਿਆ ਗਿਆ। ਉਪਰੰਤ ਜੰਝ ਰੂਪੀ ਸੰਘ ਦਾ ਸਨਮਾਨ ਕੀਤਾ ਗਿਆ। ਸਰਪੰਚ ਗੁਰਮੀਤ ਸਿੰਘ ਬੱਲ ਅਤੇ ਵਿਕਰਮ ਸਿੰਘ ਖਾਲਸਾ ਨੇ ਸਾਂਝੇ ਤੌਰ ਤੇ ਦੱਸਿਆ ਕਿ ਇਹ ਸਮਾਗਮ ਅੱਡਾ ਜੈਂਤੀਪੁਰ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ ਹੈ ਅਤੇ ਜੰਝ ਰੂਪੀ ਸੰਘ ਦਾ ਕਸਬਾ ਸਹਿਣੇਵਾਲੀ, ਮੱਗੂ ਸੋਹੀ, ਤਲਵੰਡੀ ਖੁੰਮਣ, ਪਾਖਰਪੁਰਾ, ਬੱਜੂਮਾਨ ਰੋਡ ਤੋਂ ਇਲਾਵਾ ਵੱਖ-ਵੱਖ ਥਾਵਾਂ ਤੇ ਲੰਗਰ ਲਗਾਏ ਗਏ ਤੇ ਸਵਾਗਤ ਵੀ ਕੀਤਾ ਗਿਆ। ਇਸ ਮੌਕੇ ਸੰਗਤਾਂ ਨੇ ਵੱਖ-ਵੱਖ ਪਕਵਾਨਾਂ ਦੇ ਲੰਗਰ ਲਗਾਏ। ਇਸ ਮੌਕੇ ਸਰਪੰਚ ਰਘਵੀਰ ਸਿੰਘ ਸੰਧੂ, ਬੋਬੀ ਸੋਢੀ, ਬਿੱਲਾ ਸੋਢੀ, ਜਥੇਦਾਰ ਧਨਵੰਤ ਸਿੰਘ ਪਾਖਰਪੁਰਾ, ਸਰਪੰਚ ਚਾਚਾ ਹਰਪਾਲ ਸਿੰਘ ਸੋਹੀ, ਧਿਆਨ ਸਿੰਘ, ਦਲਜੀਤ ਸਿੰਘ ਖਹਿੜਾ, ਮੁਖਤਿਆਰ ਸਿੰਘ, ਗੁਰਜੰਟ ਸਿੰਘ ਢਿੱਲੋਂ, ਅੰਮ੍ਰਿਤਪਾਲ ਸਿੰਘ ਔਲਖ, ਗੁਰਮੇਜ ਸਿੰਘ ਨਾਗੀ, ਕੁਲਵਿੰਦਰ ਸਿੰਘ ਫੌਜੀ, ਗੁਰਪ੍ਰੀਤ ਸਿੰਘ ਬਾਬਾ ਢਿੱਲੋਂ, ਤਲਵਿੰਦਰ ਸਿੰਘ ਢਿੱਲੋਂ, ਕੇਵਲ ਸਿੰਘ ਰੇਲਵੇ, ਗੁਰਮੇਜ ਸਿੰਘ ਢਿੱਲੋਂ, ਵਿਕਰਮ ਸਿੰਘ ਢਿੱਲੋਂ, ਸੰਦੀਪ ਸਿੰਘ ਢਿੱਲੋਂ, ਆਕਾਸ਼ਦੀਪ ਸਿੰਘ, ਹਰਜਾਪ ਸਿੰਘ ਕਾਹਲੋਂ, ਮੇਜਰ ਸਿੰਘ, ਜੋਗਿੰਦਰ ਸਿੰਘ, ਰਣਜੀਤ ਸਿੰਘ ਫੌਜੀ ਸਮੇਤ ਵੱਡੀ ਗਿਣਤੀ ਵਿੱਚ ਇਲਾਕੇ ਦੀਆਂ ਸੰਗਤਾਂ ਹਾਜ਼ਰ ਸਨ।
ਸਾਡੇ ਕੋਲ ਪੈਲਸ ਵੀ ਆ, ਅੰਮ੍ਰਿਤ ਪੈਲਸ, ਜਿਹੜਾ ਪੈਲਸ ਆ ਵੀਰ ਦਾ, ਉਹ ਵੀ ਸਾਡੇ ਕੋਲ 15 ਸਾਲਾਂ ਤੋਂ ਜਿਹੜਾ ਲੰਗਰ ਚਲਾ ਰਿਹਾ ਤੇ 15 ਸਾਲ ਤੋਂ ਸਾਡਾ ਪੈਲਸ ਬੁੱਕ ਆ। ਉਹ ਵੀਰ ਜਿਹੜਾ ਵਾ 15 ਸਾਲ ਤੋਂ ਲਗਾਤਾਰ ਜਿਹੜਾ ਇਹ ਸੇਵਾਵਾਂ ਨਿਭਾ ਰਿਹਾ, ਫ੍ਰੀ ਪੈਲਸ ਸਾਨੂੰ ਦਿੰਦਾ ਆ। ਤੇ ਜੇ ਮਤਲਬ ਬਾਰਿਸ਼ ਹੋਵੇ ਤੇ ਆਪਾਂ ਪੈਲਸ ਦੇ ਵਿੱਚ ਪ੍ਰੋਗਰਾਮ ਕਰਦੇ ਆ, ਜੇ ਬਾਰਿਸ਼ ਨਹੀਂ ਹੁੰਦੀ ਤੇ ਫਿਰ ਆਪਾਂ ਸੜਕ ਦੇ ਰੋਡ ਦੇ ਉੱਪਰ ਪ੍ਰੋਗਰਾਮ ਕਰਦੇ ਆ। ਤੇ ਜੋ ਇਲਾਕਾ ਨਿਵਾਸੀ ਜਾਂ ਜਿਹੜੇ ਸੜਕ ਦੇ ਉੱਪਰ ਜਾਣ ਵਾਲੇ ਆ, ਸਾਰੇ ਵੀਰ ਲੰਗਰ ਛਕ ਜਾਂਦੇ ਆ ਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ, ਗੁਰੂ ਨਾਨਕ ਪਾਤਸ਼ਾਹ ਦੀਆਂ। ਇਹ ਵਿਆਹ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀ ਆ ਸੰਗਤਾਂ ਨੇ। ਤੇ ਸਾਡਾ ਪਿੰਡ ਜਿਹੜਾ ਹਰ ਸਾਲ ਲੰਗਰ ਲਗਾਉਂਦਾ ਆ, ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਮਨਾਉਂਦਾ ਆ। ਸਾਰੀਆਂ ਸੰਗਤਾਂ ਤਨ ਮਨ ਤੇ ਧਨ ਨਾਲ ਸੇਵਾ ਕਰਦੀਆਂ। ਪਿੰਡ ਵਾਸੀ ਜਿੰਨੇ ਵੀ ਸਾਡੇ ਬੇਟੇ NRI ਬਾਹਰ ਆ, ਉਹ ਪੂਰੇ ਤਨ ਮਨ ਦੇ ਨਾਲ ਬਾਹਰੋਂ ਪੈਸਾ ਘਲਾਉਂਦੇ ਆ, ਕਮਾਈ ਆਪਣੀ ਕਿਰਤ ਕਮਾਈ ਦੇ ਵਿੱਚੋਂ, ਤੇ ਲੰਗਰਾਂ 'ਚ ਹਿੱਸਾ ਪਾਉਂਦੇ ਆ। ਤੇ ਸਾਰੇ ਨਗਰ ਵਾਸੀ ਜਿਹੜੇ ਰਲ ਕੇ ਇਕੱਠਾ ਇਹ ਬਹੁਤ ਵੱਡਾ ਲੈਵਲ ਦਾ ਪ੍ਰੋਗਰਾਮ ਕਰਦੇ ਆ, ਜੋ 3 ਦਿਨ ਲਗਾਤਾਰ ਚੱਲਦਾ। ਉਹ 'ਚ ਹਰ ਪ੍ਰਕਾਰ ਦਾ ਲੰਗਰ ਹੁੰਦਾ, ਜਲੇਬਾਂ ਦਾ ਲੰਗਰ, ਸੇਵੀਆਂ ਦਾ ਲੰਗਰ, ਇਹ ਖੀਰ ਦਾ ਲੰਗਰ, ਪਕੌੜਿਆਂ ਦਾ ਲੰਗਰ, ਜੋ ਤਿੰਨੇ ਦਿਨ ਆ, ਹਰ ਇੱਕ ਵੈਰਾਈਟੀ ਵੱਖੋ ਵੱਖ ਦਿਨ ਜਿਹੜੀ ਚੱਲਦੀ ਆ। ਤੇ ਅਪਾਰ ਕਿਰਪਾ ਪਿੰਡ ਦੇ ਉੱਪਰ, ਤੇ ਬਹੁਤ ਹੀ ਸ਼ਰਧਾ ਨਾਲ ਲੋਕ ਉਗਰਾਹੀ ਵੀ ਦਿੰਦੇ ਆ, ਤੇ ਬਹੁਤ ਸ਼ਰਧਾ ਨਾਲ ਜਿਹੜੇ ਸਾਡੇ ਸੇਵਾਦਾਰ ਆ, ਕੋਈ 50-60 ਜਣੇ, ਔਰ ਬਹੁਤ ਸ਼ਰਧਾ ਨਾਲ ਸੇਵਾ ਕਰਦੇ ਆ। ਮਹਾਰਾਜ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦਾ, ਤੇ ਜਦੋਂ ਮਨੋਕਾਮਨਾ ਮਹਾਰਾਜ ਪੂਰਾ ਕਰਦਾ ਤੇ ਅਗਲੇ ਸਾਲ ਵੱਧ ਤੋਂ ਵੱਧ ਉਗਰਾਹੀ ਦਿੰਦੇ ਆ। ਜਿਹਨੇ 2000 ਦਿੱਤੀ ਹੁੰਦੀ, ਉਹ ਅਗਲੇ ਸਾਲ 5000 ਕਰਦਾ, ਜਿਹਨੇ 10,000 ਦਿੱਤੀ, ਅਗਲੇ ਸਾਲ 20,000 ਕਰਦਾ। ਇਸ ਤਰ੍ਹਾਂ ਉਗਰਾਹੀ ਵੱਧ ਚੜ੍ਹ ਕੇ ਨਗਰ ਦੇ ਲੋਕ ਦਿੰਦੇ ਆ ਤੇ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਜਿਹੜਾ ਮਨਾਉਂਦੇ ਸਾਰੀ ਸੰਗਤ ਵੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਮਾਤਾ ਸੁਲੱਖਣੀ ਜੀ ਦੇ ਵਿਵਾਹ ਪੁਰਬ ਤੇ ਅੱਡਾ ਜੈਂਤੀਪੁਰ ਦੀ ਸਰਬੱਤ ਸੰਗਤ ਵੱਲੋਂ, ਜੈਲਦਾਰ ਮਾਰਕੀਟ, ਸਾਰੇ ਦੁਕਾਨਦਾਰ, ਸਾਰੇ ਭਾਈਚਾਰਾ, ਸਾਰਿਆਂ ਨੇ ਆਪਸ ਵਿੱਚ ਰਲ ਮਿਲ ਕੇ ਬਾਹਰੋਂ ਆਈਆਂ ਸੰਗਤਾਂ ਦਾ ਸਵਾਗਤ ਕਰਨ ਵਾਸਤੇ ਪਰਸੋਂ ਰੋਜ਼ ਤੋਂ ਲੰਗਰਾਂ ਦੀ ਸੇਵਾ ਚੱਲ ਰਹੀ ਹੈ। ਸ੍ਰੀ ਸੁਖਮਨੀ ਸਾਹਿਬ ਦੇ ਪਾਠ ਹੋਏ ਹਨ, ਉਸ ਤੋਂ ਇਲਾਵਾ ਹੁਣ ਤੱਕ ਵੀ ਲੰਗਰ ਚੱਲ ਰਿਹਾ ਹੈ।